ਵਿਚਾਰ ਕੀਤੀ ਗਈ ਕਿ ਆਪਾਂ ਕੀ ਕੀ ਉਪਰਾਲੇ ਕਰ ਸਕਦੇ ਹਾਂ। ਅਸੀਂ ਸਹਿਜ ਪਾਠ ਦਾ ਉਪਰਾਲਾ ਆਰੰਭਿਆ, ਨਗਰ ਕੀਰਤਨ ਦਾ ਉਪਰਾਲਾ ਆਰੰਭਿਆ ਔਰ ਨਾਮ ਬਾਣੀ ਸੇਵਾ ਸਿਮਰਨ ਦਾ ਪ੍ਰਵਾਹ ਸਾਰੀਆਂ ਅਦਾਰਿਆਂ 'ਚ ਆਰੰਭ ਕੀਤਾ ਔਰ ਘੱਟੋ ਘੱਟ ਇਸ ਸਾਲ ਦੇ ਵਿੱਚ ਅਸੀਂ 1000 ਗੁਰਮਤਿ ਸਮਾਗਮ ਕਰਨ ਦਾ ਦੇਸ਼ਾਂ ਔਰ ਵਿਦੇਸ਼ਾਂ 'ਚ, ਸਾਰੇ ਸ਼ਹਿਰਾਂ 'ਚ ਇੰਡੀਆ ਦੇ ਇਹ ਉੱਦਮ ਉਪਰਾਲਾ ਕੀਤਾ ਗਿਆ, ਜੋ ਲਗਾਤਾਰ ਜਾਰੀ ਹੈ। ਇਸ ਦੇ ਤਹਿਤ ਜੋ ਅਸੀਂ ਅੰਮ੍ਰਿਤ ਸੰਚਾਰ ਦਾ ਜੋ ਵਿਚਾਰ ਕੀਤਾ ਸੀ, ਇਹ ਬਹੁਤ ਵੱਡਾ ਉਪਰਾਲਾ ਸੀ ਔਰ ਬਹੁਤ ਸ਼ਲਾਘਾਯੋਗ ਉਪਰਾਲਾ ਸੀ। ਅਸੀਂ ਬਾਬਾ ਟੇਕ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਜੀ ਗੜਗੱਜ ਸਿੰਘ ਜੀ ਅਤੇ ਇਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਕੀਤੀ ਕਿ ਅਸੀਂ ਇੱਕ ਉਪਰਾਲਾ ਕਰਨ ਜਾ ਰਹੇ ਹਾਂ, ਆਪ ਜੀ ਸਹਿਯੋਗ ਕਰੋ। ਤੇ ਉਹਨਾਂ ਨੇ ਸਾਨੂੰ ਪੰਜ ਪਿਆਰੇ ਭੇਜਣ ਵਾਸਤੇ ਅਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੋ ਉਹਨਾਂ ਨੇ ਸਾਨੂੰ ਕਕਾਰ ਫ੍ਰੀ ਦੇਣ ਦੇ ਲਈ ਉਪਰਾਲਾ ਕੀਤਾ। ਇਹ ਅਸੀਂ ਰਲ ਕੇ ਜੋ ਸਾਰੀਆਂ ਅਕਾਲ ਅਕੈਡਮੀਆਂ, ਸਮੂਹ ਸੰਸਥਾ ਦੇ ਅਦਾਰੇ ਔਰ ਨਜ਼ਦੀਕ ਦੀਆਂ ਸਾਧ ਸੰਗਤ ਵੱਲੋਂ ਇਹ 21 ਜਗ੍ਹਾ ਤੇ ਅਸੀਂ ਗੁਰਮਤਿ ਦੀ ਜੋ ਲਹਿਰ ਚੱਲ ਰਹੀ ਸੀ, ਉਸ ਅੰਮ੍ਰਿਤਪਾਨ ਦਾ ਉੱਦਮ ਮਹਾਰਾਜ ਨੇ ਕਰਵਾਇਆ। ਅੱਜ ਉਹ ਸੰਪੂਰਨ ਹੋਇਆ ਹੈ, ਜਿਸ ਵਿੱਚ ਜੋ ਲਗਭਗ 3047, ਕੁਛ ਅਦਾਰੇ ਸਾਡੇ ਅਜੇ ਰਹਿੰਦੇ ਹਨ ਅੰਮ੍ਰਿਤ ਸੰਚਾਰ ਦੇ ਲਈ, ਉਹ ਕੱਲ੍ਹ ਜਾਂ ਪਰਸੋਂ ਕੰਪਲੀਟ ਹੋਣਗੇ। ਪਰ 3047 ਪ੍ਰਾਣੀਆਂ ਨੇ ਗੁਰੂ ਮਹਾਰਾਜ ਦੇ ਚਰਨਾਂ ਦੀ ਸਦਕਾ ਉਹਨਾਂ ਦੀ ਝੋਲੀ ਵਿੱਚ ਪਏ ਨੇ, ਗੁਰੂ ਵਾਲੇ ਬਣੇ ਨੇ, ਗੁਰੂ ਕੇ ਜਹਾਜ਼ੇ ਚੜ੍ਹੇ ਨੇ। ਅਸੀਂ ਸਮੂਹ ਜੋ ਅੰਮ੍ਰਿਤਪਾਨ ਅਭਿਲਾਖੀ ਸਨ, ਅਸੀਂ ਉਹਨਾਂ ਨੂੰ ਵਧਾਈਆਂ ਵੀ ਦਿੰਦੇ ਹਾਂ, ਪਰਿਵਾਰ ਨੂੰ, ਬੱਚਿਆਂ ਦੇ ਪਰਿਵਾਰਾਂ ਨੂੰ ਵੀ ਵਧਾਈਆਂ ਦਿੰਦੇ ਹਾਂ। ਔਰ ਅਸੀਂ ਆਸ ਕਰਦੇ ਹਾਂ ਕਲਗੀਧਰ ਟਰਸਟ ਦੇ ਸਮੂਹ ਅਦਾਰਿਆਂ ਆਉਣ ਵਾਲੇ ਸਮੇਂ 'ਚ ਇਹ ਉੱਦਮ ਬਹੁਤ ਵੱਡਾ, ਮਹਾਰਾਜ ਬਖਸ਼ਿਸ਼ ਕਰਨ, ਉਹਨਾਂ ਨੇ ਕਰਵਾਉਣਾ ਹੈ, ਬਹੁਤ ਵੱਡਾ ਹੋ ਜਾਏਗਾ। ਇਹ ਪਹਿਲੀ ਵਾਰੀ ਸੀ ਕਿਉਂਕਿ ਬੱਚੇ ਔਰ ਮਾਂ ਪਿਓ ਬਹੁਤ ਇਸ ਵਿੱਚ ਪ੍ਰਸੰਨ ਹੋਏ ਤੇ ਇਸ ਉੱਦਮ ਨੂੰ ਸਾਨੂੰ ਸਾਰਿਆਂ ਨੂੰ ਹੀ ਕਰਨਾ ਚਾਹੀਦਾ। ਜੀ, ਜੀ। ਜਿੰਨੀ ਵੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਇਹ ਦਾਸ ਦੀ ਬੇਨਤੀ ਸੁਣ ਰਹੀ ਹੈ, ਭਈ ਆਓ ਆਪਾਂ ਜਿਹੜੇ ਗੁਰੂ ਸਾਹਿਬਾਨ ਨੇ ਆਪ ਆਪਣਾ ਪਰਿਵਾਰ, ਆਪਣੇ ਪੋਤਰੇ ਤੱਕ ਸਾਰਾ ਕੁਰਬਾਨ ਕਰ ਦਿੱਤਾ, ਸਾਰਾ ਸ਼ਹੀਦ ਹੋ ਗਿਆ, ਅਸੀਂ ਉਹਨਾਂ ਦੀ ਇਸ ਯਾਦ ਦੇ ਵਿੱਚ ਨਾਮ ਬਾਣੀ ਸਿਮਰਨ ਦਾ ਪ੍ਰਵਾਹ ਵੱਧ ਤੋਂ ਵੱਧ ਕਰੀਏ, ਸਹਿਜ ਪਾਠ ਰੱਖੀਏ ਔਰ ਗੁਰੂ ਵਾਲੇ ਬਣੀਏ। ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੀ ਝੋਲੀ ਪਾਇਆ ਹੈ, ਸਾਡੇ ਤੇ ਅਸੀਸਾਂ ਕੀਤੀਆਂ ਹਨ, ਬਖਸ਼ਿਸ਼ਾਂ ਕੀਤੀਆਂ ਹਨ, ਤੇ ਅਸੀਂ ਗੁਰੂ ਵਾਲੇ ਬਣ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਭੌਰੇ ਬਣੀਏ। ਦਾਸ ਇਹ ਸਮੁੱਚੀਆਂ ਸੰਗਤਾਂ ਨੂੰ ਬੇਨਤੀਆਂ ਕਰਦਾ ਹਾਂ।
ਵੀਰ ਜੀ, ਇਹ ਜੇ ਅੰਮ੍ਰਿਤ ਸੰਚਾਰ ਤੋਂ ਇਲਾਵਾ ਕੋਈ ਹੋਰ ਵੀ ਜਿਹੜਾ ਹੈਗਾ, ਆਪਾਂ 350 ਸਾਲਾ ਜੋ ਸ਼ਹੀਦੀ ਦਿਹਾੜਾ ਹੈ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ, ਤੇ ਉਸ ਸੰਬੰਧੀ ਆਪਾਂ ਕੋਈ ਹੋਰ ਵੀ ਪ੍ਰੋਗਰਾਮ ਕਰ ਰਹੇ ਹਾਂ?
ਹਾਂਜੀ, ਅਸੀਂ ਚੀਮਾ ਸਾਹਿਬ ਵਿਖੇ 21, 22, 23 ਨਵੰਬਰ ਨੂੰ ਬਹੁਤ ਵੱਡਾ ਵਿਸ਼ਾਲ ਅਸੀਂ ਧਾਰਮਿਕ ਦੀਵਾਨ ਸਮਾਗਮ ਕਰ ਰਹੇ ਹਾਂ, ਜਿਸ ਵਿੱਚ 1100 ਸਹਿਜ ਪਾਠਾਂ ਦਾ ਭੋਗ ਪਾਇਆ ਜਾਏਗਾ। ਇਸੇ ਤਰ੍ਹਾਂ ਹੀ 9 ਨਵੰਬਰ ਨੂੰ ਗੁਰਦੁਆਰਾ ਬੜੂ ਸਾਹਿਬ ਹਿਮਾਚਲ ਤੋਂ ਸ੍ਰੀ ਅਨੰਦਪੁਰ ਸਾਹਿਬ ਲਈ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਔਰ ਉੱਥੇ ਹੀ ਜਿਹੜਾ ਇਹ ਸਮਾਗਮ ਹੈ ਗੁਰੂ ਨਾਨਕ ਪਾਤਸ਼ਾਹ ਦੇ ਦਿਹਾੜੇ ਤੇ 5 ਨਵੰਬਰ ਨੂੰ ਜੋ ਘੱਟੋ ਘੱਟ ਜੋ ਹੈ ਲਗਭਗ ਕੋਈ 3000 ਸਹਿਜ ਪਾਠਾਂ ਦਾ ਭੋਗ ਪਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਜੋ ਸਾਡਾ ਲਗਾਤਾਰ ਜਿੰਨੇ ਵੀ ਅਦਾਰੇ ਹਨ, ਸਾਰਿਆਂ 'ਚ ਸਹਿਜ ਪਾਠ ਅਸੀਂ ਆਸ ਕਰਦੇ ਹਾਂ ਲਗਭਗ 5100 ਸਹਿਜ ਪਾਠਾਂ ਦਾ ਜੋ ਸੰਗਤਾਂ ਵੱਲੋਂ, ਸੰਸਥਾ ਵੱਲੋਂ, ਬੱਚਿਆਂ ਵੱਲੋਂ ਕੀਤੇ ਗਏ ਹਨ, 5100 ਸਹਿਜ ਪਾਠਾਂ ਦਾ ਭੋਗ ਪਾਇਆ ਜਾਏਗਾ। ਅੰਮ੍ਰਿਤ ਸੰਚਾਰ ਦੀ ਲਹਿਰ ਲਗਾਤਾਰ ਜਾਰੀ ਰਹੇਗੀ ਔਰ ਕੀਰਤਨ ਦੀਵਾਨ ਜੋ ਸਮਾਗਮ ਹਨ ਦੇਸ਼ਾਂ 'ਚ ਔਰ ਵਿਦੇਸ਼ਾਂ 'ਚ, ਸਾਰੇ ਹਿੰਦੁਸਤਾਨ ਦੇ ਵੱਡੇ ਸ਼ਹਿਰਾਂ 'ਚ ਹੋ ਰਹੇ ਨੇ, ਪਿੰਡਾਂ 'ਚ ਹੋ ਰਹੇ ਨੇ। ਇਹ ਅਸੀਂ ਕਾਰਜ ਲਗਾਤਾਰ ਨਿਰੰਤਰ ਜਾਰੀ ਹੈ, ਇਹ ਅਸੀਂ ਕਰਦੇ ਰਹਾਂਗੇ।
ਖਾਲਸਾ ਵਾਹਿਗੁਰੂ ਜੀ।
ਕੱਢਣਾ, ਜਿਹਦੇ ਵਿੱਚ ਤਕਰੀਬਨ ਕਲਗੀਧਰ ਟਰਸਟ ਵੱਲੋਂ ਜਿਹੜੇ ਪਿੰਡ ਟੱਚ ਕੀਤੇ ਗਏ, 80 ਪਿੰਡਾਂ ਦਾ 8000 ਬੰਦਾ ਤਕਰੀਬਨ ਅਸੀਂ ਬਾਹਰ ਕੱਢਿਆ ਉਸ ਵੇਲੇ ਜੀ। ਉਸ ਤੋਂ ਬਾਅਦ ਇਮੀਡੀਏਟਲੀ ਉਹਨਾਂ ਨੂੰ ਜਿਹੜਾ ਲੋੜ ਸੀ, ਉਹ ਸੀ ਰਾਸ਼ਨ ਦੀ, ਤਰਪਾਲਾਂ ਦੀ, ਕਿਉਂਕਿ ਉਸ ਵੇਲੇ ਤਾਂ ਰੋਟੀ ਦਾ ਮਸਲਾ ਸੀ ਨਾ, ਘਰ ਛੱਡ ਕੇ ਵਿਚਾਰਿਆਂ ਨੂੰ ਬਾਹਰ ਆਉਣਾ ਪੈ ਗਿਆ। ਸੋ ਉਹਦੇ ਵਿੱਚ ਤਕਰੀਬਨ 96 ਪਿੰਡਾਂ ਦੇ ਵਿੱਚ ਮੰਨ ਕੇ ਚੱਲੋ ਵੀ 11,000 ਕੁਇੰਟਲ ਦੇ ਕਰੀਬ ਕਰੀਬ ਰਾਸ਼ਨ, 5565 ਦੇ ਕਰੀਬ ਤਰਪਾਲਾਂ ਜਿਹੜੀਆਂ ਇਮੀਡੀਏਟਲੀ ਪਹੁੰਚਾਈਆਂ, ਪਹਿਲੇ ਇੱਕ ਦੋ ਦਿਨਾਂ ਦੀ ਗੱਲ ਮੈਂ ਦੱਸ ਰਿਹਾ ਜੀ। ਉਸ ਤੋਂ ਬਾਅਦ ਜਦੋਂ ਇੱਕ ਵਾਰੀ ਲੋਕਾਂ ਨੂੰ ਹੜ੍ਹ ਪ੍ਰਭਾਵਿਤ ਏਰੀਆ ਵਿੱਚੋਂ ਕੱਢ ਕੇ ਸੁੱਕੀ ਜਗ੍ਹਾ ਤੇ ਲੈ ਆਂਦਾ ਗਿਆ, ਫਿਰ ਲੋੜ ਸੀ ਇਮੀਡੀਏਟਲੀ ਮੈਡੀਕਲ ਕੈਂਪਾਂ ਦੀ, ਕਿਉਂਕਿ ਉੱਥੇ ਬਿਮਾਰੀ ਫੈਲਣ ਦਾ ਬਹੁਤ ਡਰ ਸੀ। ਤਕਰੀਬਨ 18 ਮੈਡੀਕਲ ਕੈਂਪ ਲਾਏ ਗਏ ਨੇ, ਜਿਹਦੇ ਤਕਰੀਬਨ 1400 ਪੇਸ਼ੈਂਟ ਹੈ ਜਿਹੜਾ ਉਹਨਾਂ ਨੂੰ ਟਰੀਟ ਕੀਤਾ ਗਿਆ। ਉਸ ਤੋਂ ਬਾਅਦ ਪਸ਼ੂਆਂ ਲਈ 12 ਕੈਂਪ ਲਾਏ ਗਏ, ਜਿਹਦੇ ਵਿੱਚ ਲਗਭਗ 350 ਜਿਹੜੇ ਪਸ਼ੂ ਆ ਉਹਨਾਂ ਦਾ ਟਰੀਟਮੈਂਟ ਕੀਤਾ ਗਿਆ। ਇਸ ਤੋਂ ਬਾਅਦ ਮਰੇ ਹੋਏ ਪਸ਼ੂਆਂ ਨੂੰ ਦਫਨਾਉਣਾ ਬਹੁਤ ਜ਼ਰੂਰੀ ਸੀ, ਨਹੀਂ ਤਾਂ ਉਹਦੇ ਨਾਲ ਬਿਮਾਰੀ ਫੈਲ ਰਹੀ ਸੀ। ਉਸ ਵਾਸਤੇ ਜੇਸੀਬੀ ਦੀਆਂ ਪ੍ਰਬੰਧ ਕਰਕੇ ਉਹ ਉਪਰਾਲਾ ਕੀਤਾ ਗਿਆ। ਉਸ ਤੋਂ ਬਾਅਦ ਮੰਜੇ, ਬਿਸਤਰੇ ਜਾਂ ਵਰਦੀਆਂ, ਇਹ ਮਤਲਬ ਪਾਉਣ ਲਈ ਕੱਪੜੇ, ਜਿਹੜੇ ਜ਼ਿਆਦਾ ਗਰੀਬ ਆਪਣੇ ਪਰਿਵਾਰ ਸੀ, ਉਹਨਾਂ ਵਾਸਤੇ ਉਹਨਾਂ ਦਾ ਸਾਰਾ ਇੰਤਜ਼ਾਮ ਕੀਤਾ ਗਿਆ। ਜਿਹੜੇ ਪਸ਼ੂ ਉਹਨਾਂ ਨੂੰ ਨਾ ਜੀ ਬਾਕੀ ਰਾਸ਼ਨ ਤਾਂ ਸੰਗਤ ਵੱਲੋਂ ਬਹੁਤ ਪਹੁੰਚ ਰਿਹਾ ਸੀਗਾ, ਪਾਣੀ ਰਾਸ਼ਨ ਇੰਨਾ ਪਹੁੰਚ ਰਿਹਾ ਸੀ, ਸਿੱਖਾਂ ਤੇ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ ਤੇ ਇਸ ਲਈ ਉੱਥੇ ਇਸ ਗੱਲ ਦੀ ਭਰਮਾਰ ਸੀ। ਪਰ ਉੱਥੇ ਥੋੜੀ ਜਿਹੀ ਜਿਹੜੀ ਕਮੀ ਸੀ ਉਹ ਸੀ ਪਸ਼ੂਆਂ ਵਾਸਤੇ ਤੂੜੀ ਦੀ ਜਾਂ ਖਾਣੇ ਦੀ। ਫਿਰ ਸੰਸਥਾ ਨੇ ਉਸ ਵਾਸਤੇ ਅਚਾਰ ਤੇ ਤੂੜੀ ਦਾ ਪ੍ਰਬੰਧ ਕੀਤਾ, ਫੀਡ ਦਾ ਪ੍ਰਬੰਧ ਕੀਤਾ ਤਾਂ ਕਿ ਦੁਧਾਰੂ ਪਸ਼ੂਆਂ ਨੂੰ ਨਾਲ ਦੀ ਨਾਲ ਸਾਰਾ ਰਾਸ਼ਨ ਪਹੁੰਚ ਸਕੇ। ਲੰਗਰ ਰਾਸ਼ਨ ਕਰ ਆਇਆ ਤੇ ਲੰਗਰ ਲੱਗਿਆ ਤਕਰੀਬਨ 85 ਪਿੰਡਾਂ ਦੇ ਵਿੱਚ, ਜਿਹੜਾ ਕਲਗੀਧਰ ਟਰਸਟ ਵੱਲੋਂ ਲਾਇਆ ਗਿਆ। ਬਿਮਾਰੀ ਨੂੰ ਰੋਕਣ ਵਾਸਤੇ ਡੀਫੋਗਿੰਗ ਕੀਤੀ ਗਈ ਤਕਰੀਬਨ 31 ਪਿੰਡਾਂ ਦੇ ਵਿੱਚ। ਇਸ ਤੋਂ ਬਿਨਾਂ ਜਿਹੜੇ ਬੱਚੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਬੱਚੇ, ਲਗਭਗ 1000 ਬੱਚੇ ਦੀ ਫੀਸ ਮਾਫ ਕੀਤੀ ਗਈ ਹੈ, ਜਿਹੜੇ ਨੇੜੇ ਦੀਆਂ ਅਕਾਲ ਅਕੈਡਮੀਆਂ ਵਿੱਚ ਪੜ੍ਹਦੇ ਸੀ, ਉਹਨਾਂ ਸਾਰਿਆਂ ਦੀ ਫੀਸ ਮਾਫ ਕਰ ਦਿੱਤੀ ਗਈ ਹੈ। ਤਕਰੀਬਨ ਉਹਦੀ 1000 ਦੇ ਕਰੀਬ ਗਿਣਤੀ ਹੈਗੀ। ਇਸ ਤੋਂ ਬਿਨਾਂ ਜਦੋਂ ਹੁਣ ਪਾਣੀ ਉਤਰ ਗਿਆ, ਉਤਰਨ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਵੱਡਾ ਮਸਲਾ ਸੀ ਉਹ ਇਹ ਸੀ ਵੀ ਘਰ ਦੇ ਜਿੰਨੇ ਵੀ ਇਲੈਕਟ੍ਰੀਕਲ ਅਪਲਾਈਐਂਸਸ ਆ, ਭਾਵੇਂ ਪੱਖੇ ਨੇ, ਕੂਲਰ ਨੇ, ਜਿਹੜੀਆਂ ਆਹ ਫਰਿੱਜਾਂ ਨੇ, ਵਾਸ਼ਿੰਗ ਮਸ਼ੀਨਾਂ ਨੇ, ਸਾਰੀਆਂ ਖਰਾਬ ਹੋ ਜਾਣੀਆਂ ਸੀ, ਪਾਣੀ ਚੜ ਗਿਆ, ਉਹ ਵਿੱਚ ਡੁੱਬ ਗਈਆਂ। ਤਾਂ ਫਿਰ ਅਸੀਂ ਟੀਮਸ ਅਰੇਂਜ ਕੀਤੀਆਂ। ਅਰੇਂਜ ਕਰਕੇ ਸਭ ਤੋਂ ਪਹਿਲਾਂ ਤਾਂ ਘਰਾਂ ਦੇ ਜਿੰਨੇ ਵੀ ਇਲੈਕਟ੍ਰੀਕਲ ਅਪਲਾਈਐਂਸਸ ਸੀ ਉਹਨਾਂ ਨੂੰ ਠੀਕ ਕਰਵਾਉਣ ਦਾ ਟੀਚਾ ਚੱਕਿਆ। ਇਹਦੇ ਵਿੱਚ ਤਕਰੀਬਨ 1050 ਘਰ ਦਾ ਟਾਰਗੇਟ ਸੀ ਸਾਡਾ ਵੀ 1050 ਘਰਾਂ ਨੂੰ ਤਕਰੀਬਨ 31 ਪਿੰਡਾਂ 32 ਪਿੰਡਾਂ ਦੇ ਵਿੱਚ ਜਾ ਕੇ ਠੀਕ ਕੀਤਾ ਜੀ। ਉਸ ਤੋਂ ਹੁਣ ਮੁੜ ਵਸੇਬਾ ਲਹਿਰ ਦੇ ਤਹਿਤ ਵੇਖੋ, ਪਰਿਵਾਰ ਉੱਜੜ ਗਏ, ਉੱਜੜਨ ਵਾਲੀ ਸਥਿਤੀ ਹੋ ਗਈ ਨਾ ਜੀ, ਪਾਣੀ ਆ ਗਿਆ, ਹਾਲਾਤ ਮਾੜੀ ਹੋ ਗਈ, ਤਾਂ ਉਹਨਾਂ ਨੂੰ ਮੁੜ ਵਸੇਬਾ ਲਹਿਰ ਦੇ ਤਹਿਤ ਜਿਹੜੇ ਘਰ ਰਿਪੇਅਰ ਕੀਤੇ ਗਏ ਉਹਨਾਂ ਦੀ ਗਿਣਤੀ ਦਾ ਅਥਾਹ ਹੈਗੀ ਆ, ਦੱਸਣਾ ਹੀ ਬੜਾ ਮੁਸ਼ਕਲ ਆ, ਕਿਉਂਕਿ ਜਿਹੜੇ ਵੀ ਪਿੰਡਾਂ ਦੇ ਵਿੱਚ ਕਲਗੀਧਰ ਟਰਸਟ ਕੰਮ ਕਰ ਰਿਹਾ ਸੀਗਾ ਉਹਨਾਂ ਘਰਾਂ ਦੇ ਵਿੱਚ ਜਿੰਨੇ ਵੀ ਘਰਾਂ ਦੀ ਪ੍ਰੋਬਲਮ ਸੀ, ਜੋ ਵੀ ਨਿੱਕੀ ਮੋਟੀ, ਭਾਵੇਂ ਕਿਸੇ ਦੀਵਾਰ ਬੈਠ ਗਈ, ਕਿਸੇ ਦਾ ਕੋਈ ਦਰਵਾਜ਼ਾ ਖਰਾਬ ਹੋ ਗਿਆ, ਕੋਈ ਪਿੱਲਰ ਢਹਿ ਗਿਆ, ਕੋਈ ਮਤਲਬ ਇਦਾਂ ਦੇ ਉਹ ਸਾਰੇ ਕੰਮ ਕੀਤੇ ਗਏ। ਉਸ ਤੋਂ ਬਿਨਾਂ ਫਿਰ ਐਸੇ ਪਰਿਵਾਰ ਸੀ ਜਿਨ੍ਹਾਂ ਦਾ ਬਿਲਕੁਲ ਘਰ ਢਹਿ ਹੀ ਗਏ, ਤਾਂ ਉਸ ਦੇ ਅਧੀਨ 20 ਨਵੇਂ ਘਰ ਬਣਾ ਕੇ ਕਲਗੀਧਰ ਟਰਸਟ ਆਲਰੇਡੀ ਮਤਲਬ ਜ਼ਰੂਰਤਮੰਦ ਜਿਨ੍ਹਾਂ ਦੇ ਘਰ ਸੀ ਢਹਿ ਗਏ ਸੀ ਉਹਨਾਂ ਨੂੰ ਸੌਂਪ ਚੁੱਕੇ ਹਾਂ। ਅਗਲੇ ਦੂਜੇ ਪੜਾਅ ਦੇ ਅਧੀਨ 20 ਘਰ ਸਾਡੇ ਅਗਲੇ 1-2 ਦਿਨਾਂ ਦੇ ਵਿੱਚ ਹੀ ਤਿਆਰ ਨੇ, ਜਿਨ੍ਹਾਂ ਨੂੰ ਅਸੀਂ ਇਮੀਡੀਏਟਲੀ ਅੱਗੇ ਫਿਰ ਸੌਂਪ ਦਿਆਂਗੇ। ਉਸ ਤੋਂ ਬਿਨਾਂ ਪੜਾਅ 3 ਤੇ 4 5 ਇਦਾਂ ਕਰਕੇ ਅੱਗੇ ਇਹ 20 20 25 25 ਘਰਾਂ ਦੀ ਇੱਕ ਮਤਲਬ ਅਸੀਂ ਜਿਵੇਂ ਰਿਕੁਆਇਰਮੈਂਟ ਸਾਡੇ ਕੋਲ ਆਈ ਜਾਂਦੀ ਹੈ 6 ਜ਼ਿਲ੍ਹਿਆਂ ਦੇ ਵਿੱਚ, ਉਹ ਅਸੀਂ ਫਿਰ ਅੱਗੇ ਬਣਾ ਕੇ ਉਵੇਂ ਉਵੇਂ ਸੌਂਪਦੇ ਜਾਵਾਂਗੇ। ਇਸ ਵਾਸਤੇ ਮੇਰੀ ਇੱਕ ਬੇਨਤੀ ਹੈ ਬਈ ਇਸ ਵੇਲੇ ਕਿਉਂਕਿ ਪਾਣੀ ਉਤਰ ਗਿਆ, ਲੋਕ ਘਰਾਂ ਨੂੰ ਮੁੜ ਗਏ ਤੇ ਹੁਣ ਆਪਣਾ ਧਿਆਨ ਉਹਨਾਂ ਵੱਲੋਂ ਹਟ ਗਿਆ।
ਉਸ ਵੇਲੇ ਪੀਕ ਸੀ, ਸਭ ਦਾ ਧਿਆਨ ਉਹਨਾਂ ਵੱਲ ਸੀ, ਪਰ ਇਸ ਵੇਲੇ ਹਟ ਗਿਆ। ਸੋ ਮੇਰੀ ਸੰਗਤਾਂ ਨੂੰ ਇਹ ਬੇਨਤੀ ਹੈ ਵੀ ਜਿਹੜੇ ਘਰ ਉਹਨਾਂ ਨੂੰ ਬਣਾ ਕੇ ਦੇਣੇ ਹਨ, ਉਹਨਾਂ ਘਰਾਂ ਨੂੰ ਅੱਗੇ ਹੋਰ ਘਰ ਬਣਾਏ ਜਾ ਸਕਣ, ਉਸ ਵਾਸਤੇ ਸੰਗਤਾਂ ਨੂੰ ਮਦਦ ਕਰਨ ਦੀ ਅਪੀਲ ਹੈ ਵੀ ਤਾਂ ਕਿ ਜ਼ਰੂਰਤਮੰਦਾਂ ਦੇ ਘਰ ਬਣਦੇ ਰਹਿਣ। ਜਿਨ੍ਹਾਂ ਨੂੰ ਵੀ ਜ਼ਰੂਰਤ ਆ, ਮਹਾਰਾਜ ਅੱਗੇ ਸਾਡੀ ਬੇਨਤੀ ਆ ਵੀ ਅਸੀਂ ਉਹ ਪੂਰਾ ਕਰ ਸਕੀਏ। ਇੱਕ ਇਸ ਤੋਂ ਬਿਨਾਂ ਮੈਂ ਜਿਹੜੀ ਕੋਈ ਆਪ ਜੀ ਨੂੰ ਹੋਰ ਦੱਸਣਾ ਚਾਹਣਾ ਕਿ ਇਸ ਵਾਰ ਨਾ ਜੀ ਜਿੰਨਾ ਵੀ ਉੱਥੇ ਕੰਮ ਕੀਤਾ ਗਿਆ, ਉਹ ਬੜਾ ਆਰਗੇਨਾਈਜ਼ ਤਰੀਕੇ ਨਾਲ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਪਹਿਲੀ ਗੱਲ ਦੱਸਣ ਵਾਲੀ ਆ ਵੀ ਅਸੀਂ ਸਾਰਾ ਕੰਮ ਲੋਕਲ ਡਿਪਟੀ ਕਮਿਸ਼ਨਰਸ, ਐਸਡੀਐਮ, ਉਹਨਾਂ ਨਾਲ ਪਲੈਨਿੰਗ ਕਰਕੇ ਪਿੰਡਾਂ 'ਚ ਕੀਤਾ। ਅਸੀਂ ਇਹ ਨਹੀਂ ਕੀਤਾ ਵੀ ਆਪਦੇ ਆਪ ਜਾ ਕੇ ਚਾਰ ਪਿੰਡ ਫੜ ਲਈਏ, ਇੱਕ ਪਿੰਡ ਫੜ ਲਈਏ, ਦੋ ਫੜ ਲਈਏ। ਜਿਸ ਤਰ੍ਹਾਂ ਡਿਪਟੀ ਕਮਿਸ਼ਨਰਾਂ ਨੇ, ਐਸਡੀਐਮਸ ਨੇ ਅੱਗੇ ਉਹਨਾਂ ਦੀ ਡਿਊਟੀ ਲਾਈ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਪਲੈਨਿੰਗ ਦੇ ਨਾਲ ਉਹ ਘਰ ਫੜੇ। ਇਦੂੰ ਬਿਨਾਂ ਜਿਹੜਾ ਇੱਕ ਬਹੁਤ ਵਧੀਆ ਹੋਰ ਕੰਮ ਹੋਇਆ, 324 ਫੀਲਡ ਰੈਜੀਮੈਂਟ, ਇਹ ਉੱਥੇ ਅਜਨਾਲੇ ਦੇ ਕੋਲ ਬੈਠੀ ਹੈ ਜੀ। ਇਹ ਆਰਟਲਰੀ ਦੀ ਯੂਨਿਟ ਆ ਇੰਡੀਅਨ ਆਰਮੀ ਦੀ, 324 ਫੀਲਡ ਰੈਜੀਮੈਂਟ। ਉੱਥੇ ਇਹਨਾਂ ਦੇ ਕਰਨਲ ਵਿਪਲਵ ਆਨੰਦ, ਉਹਨਾਂ ਨੇ ਸਾਨੂੰ ਕੰਟੈਕਟ ਕੀਤਾ। ਉਧਰੋਂ ਡਿਪਟੀ ਕਮਿਸ਼ਨਰ ਸੀਗੇ, ਮਤਲਬ ਪ੍ਰਸ਼ਾਸਨ ਦੀ ਟੀਮ ਸੀ। ਇਹ ਇਸ ਯੂਨਿਟ ਨਾਲ, ਫੌਜ ਦੀ ਯੂਨਿਟ ਨੇ ਤੇ ਕਲਗੀਧਰ ਟਰਸਟ ਨੇ ਜੁਆਇੰਟਲੀ ਰਲ ਕੇ ਬਹੁਤ ਜ਼ਿਆਦਾ ਕੰਮ ਕੀਤਾ। ਔਰ ਉਹ ਫੌਜ ਵਾਲੇ, ਅਸੀਂ ਉਹਨਾਂ ਤੋਂ ਬੜੇ ਇੰਪ੍ਰੈਸ ਸੀ ਫੌਜ ਤੋਂ ਵੀ ਯਾਰ ਚਲੋ ਜਵਾਨ ਨੇ, ਉਹਨਾਂ ਨੇ ਕਿਤੇ ਨਹੀਂ ਵੇਖਿਆ ਵੀ ਪਹੁੰਚ ਸਕਦੇ ਨਹੀਂ ਪਹੁੰਚ ਸਕਦੇ, ਆਪਦੇ ਵੱਲੋਂ ਕੋਸ਼ਿਸ਼ ਕੀਤੀ ਜਾਣਾ। ਔਰ ਇਹੀ ਗੱਲ ਉਹਨਾਂ ਨੇ ਸਾਨੂੰ ਕਹੀ ਵੀ ਅਸੀਂ ਹੈਰਾਨ ਆ ਵੀ ਜਿੱਥੇ ਕੋਈ ਬੇੜੀ ਲੈ ਕੇ ਜਾਣ ਨੂੰ ਤਿਆਰ ਨਹੀਂ ਸੀ, ਉੱਥੇ ਫੌਜ ਦੇ ਨਾਲ ਕਲਗੀਧਰ ਟਰਸਟ ਦੇ ਬੰਦੇ ਬੇੜੀ ਲੈ ਕੇ ਜਾ ਰਹੇ ਸੀ ਤੇਜ਼ ਵਗਦੇ ਪਾਣੀ ਦੇ ਵਿੱਚ। ਤੇ ਉਹਨਾਂ ਨੇ ਇਸ 324 ਫੀਲਡ ਰੈਜੀਮੈਂਟ ਨੇ ਖੁਸ਼ ਹੋ ਕੇ ਜਦੋਂ ਇਹ ਸਾਰਾ ਕੰਮ ਕੰਪਲੀਟ ਹੋ ਗਿਆ ਤੇ ਸਾਨੂੰ ਇੱਕ ਟੋਕਨ ਆਫ ਮੈਮਰੀ, ਮਤਲਬ ਇੱਕ ਤਾਂ ਪੱਥਰ।